ਹਾਂਜੀ, ਗੁੱਡ ਮਾਰਨਿੰਗ ਜੀ। ਨੈਕਸਟ ਦਿਨ ਦੀ ਸ਼ੁਰੂਆਤ ਹੋ ਗਈ ਹੈ ਜੀ। ਅਰਮਾਨ ਗਿਆ ਸਕੂਲ ਤੇ ਆਪਾਂ ਜਿਹੜੇ ਆ ਦਿਨ ਦੇ ਡੇਲੀ ਦੇ ਜਿਵੇਂ ਕੰਮ ਹੁੰਦੇ ਆ ਰੂਟੀਨ, ਉਵੇਂ ਬਸ ਚੱਲਾਂਗੇ ਤੇ ਸ਼ਾਮ ਤੱਕ ਬਸ ਆਪਾਂ ਉਦਾਂ ਹੀ ਕਰਾਂਗੇ ਜਿੱਦਾਂ ਡੇਲੀ ਆਪਾਂ ਘਰੇ ਕੰਮ ਕਰਦੇ ਆ। ਤੇ ਤੁਸੀਂ ਜੁੜੇ ਰਹੋ ਸਾਡੇ ਵਲੌਗ ਦੇ ਐਂਡ ਤੱਕ। ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਤੁਹਾਨੂੰ ਸਾਡੇ ਨਵੇਂ-ਨਵੇਂ ਜਿਹੜੇ ਵਲੌਗ ਆ ਉਹ ਦੇਖਣ ਨੂੰ ਮਿਲਣ। ਤੇ ਜਿਹੜੀ ਅੱਜ ਦੀ ਸ਼ੁਰੂਆਤ ਹੈ ਜੀ, ਉਹ ਆਪਾਂ ਕਰਨੀ ਹੈ ਗ੍ਰੀਨਰੀ ਦੇ ਨਾਲ। ਗ੍ਰੀਨਰੀ ਦੇ ਨਾਲ ਤੁਸੀਂ ਸੋਚਦੇ ਹੋਵੋਗੇ ਕਿ ਕਿਵੇਂ ਗ੍ਰੀਨਰੀ ਦੇ ਨਾਲ? ਗ੍ਰੀਨਰੀ ਦੇ ਨਾਲ ਆਪਾਂ ਕਰਨੀ ਹੈ, ਮੈਂ ਤੁਹਾਨੂੰ ਦਿਖਾਉਂਗੀ ਕਿ ਮਤਲਬ ਕਿ ਮਾਰਨਿੰਗ ਮਾਰਨਿੰਗ ਆਪਾਂ ਜਦੋਂ ਉੱਠਦੇ ਆ, ਮੈਂ ਤਾਂ ਸਵੇਰ ਸਵੇਰ ਜਾਂਦੀ ਆ, ਮਤਲਬ ਕਿ ਥੋੜੇ ਬਹੁਤੇ ਆਪਣੇ ਘਰੇ ਬੂਟੇ ਲੱਗੇ ਹੋਏ ਆ ਹਰੇ ਵਾਈ, ਜਿਹੜੀ ਕਹਿੰਦੇ ਨੇ ਮਾਰਨਿੰਗ ਟਾਈਮ ਆਪਾਂ ਨੂੰ ਮੱਥੇ ਲਾਉਣੀ ਚਾਹੀਦੀ ਆ। ਤੇ ਮੈਂ ਤਾਂ ਉੱਠਣ ਸਾਰ ਪਹਿਲਾਂ ਜਿਹੜੀ ਹੈਗੀ ਆ ਗ੍ਰੀਨਰੀ ਨੂੰ ਹੀ ਮੱਥੇ ਲਗਾਉਣੀ ਆ, ਤਾਂ ਜੋ ਦਿਨ ਸਾਰਾ ਵਧੀਆ ਲੰਘੇ। ਇੱਧਰਲੀ ਸਾਈਡ ਆਪਣਾ ਮਨੀ ਪਲਾਂਟ ਲੱਗਿਆ। ਮਨੀ ਪਲਾਂਟ ਬਹੁਤ ਵਧੀਆ ਹੋਇਆ। ਕਈ ਕਹਿ ਦਿੰਦੇ ਕਿ ਸਾਡੇ ਘਰੇ ਮਨੀ ਪਲਾਂਟ ਨਹੀਂ ਹੁੰਦਾ, ਮਨੀ ਪਲਾਂਟ ਨਹੀਂ ਹੁੰਦਾ, ਪਰ ਮੈਂ ਤਾਂ ਜਿੱਥੇ ਵੀ ਮਨੀ ਪਲਾਂਟ ਲਾਦਾ ਉੱਥੇ ਮਨੀ ਪਲਾਂਟ ਵਧੀਆ ਹੋ ਜਾਂਦਾ। ਦੇਖੋ ਦੇਖੋ, ਕੱਲ ਬਾਰਿਸ਼ ਪੈ ਕੇ ਅੱਜ ਮੌਸਮ ਸਾਫ਼ ਹੋ ਗਿਆ। ਫੁੱਲ ਖਿੜੇ ਆ ਦੁਪਹਿਰ ਖਿੜੀ ਦੇ, ਕਿੰਨੇ ਸੋਹਣੇ ਲੱਗਦੇ ਆ। ਵੈਸੇ ਵੀ ਗ੍ਰੀਨਰੀ ਗ੍ਰੀਨਰੀ ਹੋ ਜਾਂਦੀ ਜਦੋਂ ਬਾਰਿਸ਼ ਹੋ ਕੇ ਹਟਦੀ ਹੈ ਨਾ। ਤੇ ਆਹ ਕੁਝ ਬੂਟੇ ਪਏ ਆ, ਹਜੇ ਆਪਾਂ ਲਾਉਣੇ ਆ। ਅੱਜ ਇੱਕ ਨਵੇਂ ਫੁੱਲ ਖਿੜੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਕੋਈ ਦੱਸ ਸਕਦਾ ਕਿ ਇਹ ਵੇਲ ਆ ਕਿ ਕੀ ਚੀਜ਼ ਆ? ਕਿਉਂਕਿ ਅਸੀਂ ਨਾ ਨਵੀਂ ਨਵੀਂ ਲਾਈ ਹੈ ਤੇ ਪਰ ਫੁੱਲ ਇਹਨਾਂ ਨੂੰ ਅੱਜ ਹੀ ਆਏ ਆ। ਦੇਖੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਵੇਲ ਆ ਜਾਂ ਵੈਸੇ ਹੀ ਫੁੱਲਾਂ ਵਾਲਾ ਬੂਟਾ। ਗਾਇਸ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ। ਚੀਜ਼ ਕੀ ਆ? ਚੀਜ਼ ਹੈਗੀ ਆ ਨਿੰਬੂ। ਨਿੰਬੂ ਇਹਨਾਂ ਦਾ ਸਾਈਜ਼ ਦੇਖ ਲਓ ਤੁਸੀਂ ਕਿੱਡਾ ਹੈ, ਤੇ ਪਰ ਮੈਂ ਜਦੋਂ ਚੀਰ ਕੇ ਦੇਖੇ ਤਾਂ ਇਹ ਵਿੱਚੋਂ ਐਦਾਂ ਨਿਕਲੇ ਆ। ਦੇਖੋ ਐਦਾਂ ਇਹਨਾਂ ਦੇ ਵਿੱਚ ਨਾ ਜੂਸ ਵਗੈਰਾ ਹੈ ਨਹੀਂਗਾ ਤੇ ਇਹਨਾਂ ਦੀ ਖੁਸ਼ਬੂ ਨਿੰਬੂ ਦੀ ਤਰ੍ਹਾਂ ਬਿਲਕੁਲ। ਜਦੋਂ ਆਪਾਂ ਇਹਨਾਂ ਨੂੰ ਮਤਲਬ ਕਿ ਐਦਾਂ ਕਰਦੇ ਆ, ਇਹਦਾ ਜੂਸ ਕੱਢਣ ਦੀ ਕੋਸ਼ਿਸ਼ ਕਰਦੇ ਆ ਤਾਂ ਇਹਦਾ ਜੂਸ ਨਹੀਂ ਨਿਕਲਦਾ। ਤੇ ਪਤਾ ਨਹੀਂ ਕਿਉਂ ਮੈਨੂੰ ਇਹ ਲੱਗਦਾ ਕਿ ਇਹ ਸਹੀ ਨਿੰਬੂਆਂ ਦਾ ਜਿਹੜਾ ਇਹ ਬੂਟਾ ਨਹੀਂ ਹੈਗਾ। ਅਸੀਂ ਸੈਰ ਕਰਨ ਜਾਂਦੇ ਹਾਂ ਸਵੇਰ ਤੇ ਰਾਤ ਨੂੰ ਅਸੀਂ ਰੋਟੀ ਰਾਟੀ ਖਾ ਕੇ ਉਸ ਟਾਈਮ ਵੀ ਅਸੀਂ ਸੈਰ ਕਰਨ ਜਾਂਦੇ ਹਾਂ। ਰਸਤੇ ਦੇ ਵਿੱਚ ਸੜਕ ਦੇ ਉੱਪਰ ਨਾ ਛੇ ਸੱਤ ਬੂਟੇ ਨਿੰਬੂਆਂ ਦੇ ਲੱਗੇ ਹੋਏ ਆ ਤੇ ਮੈਨੂੰ ਦੇਖ ਕੇ ਮੈਂ ਤਿੰਨ ਚਾਰ ਨਿੰਬੂ ਤੋੜ ਲਏ। ਤੇ ਜਦੋਂ ਮੈਂ ਆ ਕੇ ਇਹਨਾਂ ਨੂੰ ਚੀਰਿਆ, ਇਹਨਾਂ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਜੂਸ ਕੱਢਣ ਦੀ, ਤੇ ਇਹਦੇ ਵਿੱਚੋਂ ਕੁਝ ਨਹੀਂ ਨਿਕਲਿਆ। ਪਰ ਸਾਈਜ਼ ਇਹਨਾਂ ਦਾ ਤੁਹਾਨੂੰ ਮੈਂ ਦਿਖਾਉਣੀ ਆ ਵੀ ਸਾਈਜ਼ ਇਹਨਾਂ ਦਾ ਦੇਖੋ, ਆਮ ਨਿੰਬੂ ਜਿਹੜੇ ਆਪਾਂ ਲੈਂਦੇ ਉਹਨਾਂ ਤੋਂ ਹੀ ਵੱਡਾ ਹੈ। ਤੇ ਤੁਸੀਂ ਮੈਨੂੰ ਇਹ ਦੱਸਣਾ ਕਮੈਂਟਾਂ ਦੇ ਵਿੱਚ ਵੀ ਜੇ ਤਾਂ ਨਿੰਬੂ ਹੁੰਦੇ ਤਾਂ ਇਹਦਾ ਜੂਸ ਜ਼ਰੂਰ ਨਿਕਲਦਾ। ਮੈਨੂੰ ਇਹ ਨਿੰਬੂ ਨਹੀਂ ਲੱਗਦੇ, ਮੈਨੂੰ ਇਹ ਅਚਾਰ ਵਾਲੀਆਂ ਗਲਗਲਾਂ ਲੱਗਦੀਆਂ, ਜਿਹੜੀਆਂ ਮਤਲਬ ਕਿ ਐਡੀਆਂ ਐਡੀਆਂ ਹੋ ਜਾਂਦੀਆਂ, ਉਹਦਾ ਲੋਕ ਅਚਾਰ ਪਾਉਂਦੇ ਆ। ਹੋ ਸਕਦਾ ਇਹ ਛੋਟੀਆਂ ਕਰਕੇ ਮੈਨੂੰ ਇਹ ਨਿੰਬੂਆਂ ਦੀ ਤਰ੍ਹਾਂ ਲੱਗਦੇ ਹੋਣ, ਪਰ ਮੈਨੂੰ ਲੱਗਦਾ ਇਹ ਗਲਗਲਾਂ ਏ। ਜੇ ਨਿੰਬੂ ਹੁੰਦਾ ਤਾਂ ਇਹਦਾ ਜੂਸ ਜ਼ਰੂਰ ਨਿਕਲਦਾ। ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਮੇਰਾ ਆਈਡੀਆ ਸਹੀ ਆ ਜਾਂ ਫਿਰ ਇਹ ਨਿੰਬੂ ਆ ਜਾਂ ਕੋਈ ਕਿਸਮ ਹੋਰ ਹੈ ਨਿੰਬੂਆਂ ਦੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਪਿੰਜਣ ਜਾਂ ਨਾ ਪੁੱਤਰ ਦੇ।
ਲੈ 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 ਲੈ, ਮੁੰਡਾ ਕੰਮ ਕਰੀ ਜਾਂਦਾ ਹੈ। ਕੀ ਕਰੀ ਜਾਂਦਾ?
ਲੱਤਾਂ ਨੱਪਦਾ।
ਲੱਤਾਂ ਨਾ ਬਣਾ ਬਈ। ਅਰਮਾਨ ਦੇ ਡੈਡੀ ਦੀਆਂ ਲੱਤਾਂ ਬਹੁਤ ਦਰਦ ਕਰਦੀਆਂ, ਤੁਸੀਂ ਕਮੈਂਟ ਕਰਕੇ ਦੱਸੋ। ਪਤਾ ਨਹੀਂ, ਹੋ ਸਕਦਾ ਵੀ ਕੰਮ ਕੁੰਮ ਜ਼ਿਆਦਾ ਕਰਨ ਦੇ ਨਾਲ ਦੁਖਦੀਆਂ ਹੋਣ, ਹਨਾ? ਕੋਈ ਇਹਦਾ ਰੀਜ਼ਨ ਤਾਂ ਨਹੀਂ ਹੋ ਸਕਦਾ ਦੁਖਾਂ ਦਾ?
ਰੀਜਨ ਤਾਂ ਹੈਗਾ ਹੀ ਆ, ਰੀਜਨ ਤਾਂ ਹੈਗਾ ਆ।
ਕੀ?
ਇਹ ਹੁਣ ਤੜਕੇ ਤੋਂ ਆਪਾਂ ਚੱਲ ਪੈਂਦੇ ਆ ਤੋਰਾ ਫੇਰਾ, ਜਿਵੇਂ ਵੱਟਾਂ ਉੱਤੋਂ ਦੀ ਤੁਰਨਾ ਝੋਨੇ ਦੀਆਂ, ਤੇ ਝੋਨੇ ਦੇ ਵਿੱਚ ਵੀ ਤੁਰਨਾ ਪੈਂਦਾ ਕਈ ਵਾਰ।
ਹਾਂ, ਫਿਰ ਉਹੀ ਗੱਲ ਹੋ ਗਈ, ਕੰਮ ਜ਼ਿਆਦਾ ਕਾਰਨ।
ਹਾਂ, ਕੰਮ ਤੋਰਾ ਫੇਰਾ ਬੜਾ।
ਅਰਮਾਨ ਸਾਡਾ ਬਹੁਤ ਸਿਆਣਾ ਏ, ਜਦੋਂ ਅਸੀਂ ਇਹਨੂੰ ਕੰਮ ਕਹਿੰਦੇ ਆ ਪਹਿਲੇ ਬੋਲ ਲੱਗ ਜਾਂਦਾ ਆਖੇ ਸਾਡੇ ਭੱਜ ਕੇ। ਵੀ ਬੱਚਾ ਗੁੱਡ ਬੱਚਾ ਏ ਸਾਡਾ, ਹਨਾ ਅਰਮਾਨ? ਗੁੱਡ ਬੱਚਾ ਨਾ। ਪੇਪਰ ਸੱਚ ਤੇਰਾ ਕਿਵੇਂ ਹੋਇਆ ਅੱਜ?
ਵਧੀਆ।
ਵਧੀਆ ਹੋ ਗਿਆ। ਕੱਲ ਨੂੰ ਕਾਹਦਾ?
ਹੂੰ ਕੱਲ ਨੂੰ ਤਾਂ ਕੋਈ ਨਹੀਂ ਹੈਗਾ।
ਕੱਲ ਨੂੰ ਨਹੀਂ ਆ?
ਝੋਨੇ ਦੀ ਫਸਲ ਬਾਰੇ
ਅੱਛਾ, ਤੇ ਠੀਕ ਆ, ਚੱਲ ਨੱਪ ਦੇ ਡੈਡੀ ਨੂੰ। ਹੈ, ਚੱਲੀ ਚੱਲ, ਚੱਲੀ ਚੱਲ, ਬਹੁਤ ਗੁੱਡ ਬੱਚਾ। ਮੇਰੀ ਗੱਲ ਸੁਣਿਓ, ਮੈਨੂੰ ਇਹ ਦੱਸੋ ਵੀ ਝੋਨੇ ਦੀ ਜਿਹੜੀ ਫਸਲ ਹੁੰਦੀ ਹੈ, ਸੌਖੀ ਹੁੰਦੀ ਹੈ ਕਿ ਔਖੀ ਹੁੰਦੀ ਹੈ?
ਝੋਨੇ ਦੀ ਫਸਲ ਪਹਿਲਾਂ ਵੀ ਮੈਂ ਇੱਕ ਸੱਚ ਵੀਡੀਓ ਪਾਈ ਹੋਣੀ, ਸ਼ਾਇਦ ਤੈਨੂੰ ਯਾਦ ਨਹੀਂ, ਝੋਨੇ ਦੀ ਫਸਲ ਬਾਰੇ, ਕਿ ਝੋਨੇ ਦੀ ਫਸਲ ਵੀ ਕਹਿੰਦੇ ਝੋਨੇ ਦੀ ਫਸਲ ਹੁੰਦੀ ਪ੍ਰਾਹੁਣੇ ਵਰਗੀ, ਜਦੋਂ ਇਹ ਮਤਲਬ ਸੇਵਾ ਬਹੁਤ ਕਰਾਉਂਦੀ ਆਵੇ।
ਅੱਛਾ।
ਮੇਰਾ ਤਾਂ ਗਿੱਟਾ ਵੀ ਸੁੱਜਿਆ ਪਿਆ।
ਹਾਂ ਸੱਚੀ ਲਾਲ ਜਿਹਾ ਹੋਇਆ ਪਿਆ ਹਨਾ।
ਹਾਂ, ਇਹ ਪ੍ਰਾਹੁਣੇ ਦੀ
ਮੈਨੂੰ ਤਾਂ ਐਂ ਲੱਗਦਾ ਜਿਵੇਂ ਕੁਛ ਲੜ ਗਿਆ ਹੁੰਦਾ ਕਿ ਨਹੀਂ।
ਨਹੀਂ ਲੜਿਆ ਨਹੀਂ, ਇੱਧਰ ਕੈਮਰਾ ਮੇਰੇ ਵੱਲ ਕਰ, ਮੈਂ ਦੱਸਦਾ। ਝੋਨੇ ਦੀ ਫਸਲ ਪ੍ਰਾਹੁਣੇ ਵਰਗੀ ਹੁੰਦੀ ਹੈ ਵੀ ਜਦੋਂ ਪ੍ਰਾਹੁਣੇ ਦਾ ਆਪਾਂ ਨੂੰ ਸੁਨੇਹਾ ਆ ਜਾਂਦਾ ਵੀ ਅੱਜ ਭਾਈ ਪ੍ਰਾਹੁਣੇ ਨੇ ਆਉਣਾ ਆਪਦੇ ਸਹੁਰੇ, ਤੇ ਫਿਰ ਸਹੁਰਿਆਂ ਦੀ ਬਣ ਜਾਂਦੀ ਆ ਭਾਦੀ ਵੀ ਅੱਜ ਪ੍ਰਾਹੁਣਾ ਆਊਗਾ ਤੇ ਉਹਦੀ ਸੇਵਾ 'ਚ ਜੁਟ ਜਾਊ, ਕੋਈ ਕਮੀ ਨਾ ਰਹਿ ਜੇ।
ਹੂੰ ਅੱਛਾ।
ਉਵੇਂ ਜਿਹੜੀ ਆ ਝੋਨੇ ਦੀ ਫਸਲ ਆ, ਉਵੇਂ ਹੀ ਉਸ ਤਰ੍ਹਾਂ ਦੀ ਫਸਲ ਹੈ ਵੀ ਜਦੋਂ ਇਹਦੀ ਪਨੀਰੀ ਆਪਾਂ ਬੀਜਤੀ ਤਾਂ ਉਹ ਸੁਨੇਹਾ ਹੀ ਹੁੰਦਾ ਵੀ ਪ੍ਰਾਹੁਣਾ ਆ ਗਿਆ, ਸਮਝ ਲਓ ਤੁਰ ਪਿਆ ਘਰੋਂ।
ਹੂੰ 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 ਹੂੰ
ਤੇ ਉਦੋਂ ਆਪਣਾ ਝੋਨੇ ਦਾ ਕੰਮ ਹੋ ਜਾਂਦਾ ਸਟਾਰਟ, ਜਦੋਂ ਆਪਾਂ ਪਨੀਰੀ ਬੀਜ ਦਿੰਦੇ ਹਾਂ। ਜਿੱਦਾਂ ਤੋਂ ਪਨੀਰੀ ਬੀਜਤੀ ਤਾਂ ਪਨੀਰੀ ਉਹਦੇ ਸੁਨੇਹੇ ਨੂੰ ਪਹਿਲਾਂ ਸੁਨੇਹੇ ਨੂੰ ਵੀ ਆਪਾਂ ਮਤਲਬ ਤਿਆਰੀ ਕਰਨ ਲੱਗ ਜਾਂਦੇ ਪਨੀਰੀ ਦੀ, ਉਹ ਸੁਨੇਹਾ ਹੀ ਹੁੰਦਾ ਇੱਕ ਤਰ੍ਹਾਂ ਦਾ।
ਹੂੰ ਹੂੰ
ਜਦੋਂ ਪਨੀਰੀ ਪੱਟ ਕੇ ਲਾਤੀ ਤਾਂ ਸਮਝ ਲਓ ਪ੍ਰਾਹੁਣਾ ਘਰੇ ਵੜ ਗਿਆ।
ਐਂਟਰ ਹੋ ਗਿਆ ਬਾਹਰ ਚ, ਜਿੱਦੇ ਕੱਦੂ ਆਪਾਂ ਕਰਨ ਲੱਗ ਪਏ ਤੇ ਪ੍ਰਾਹੁਣੇ ਦਾ ਤੇਲ ਚੋਇਆ ਗਿਆ।
ਅੱਛਾ, ਜਾਣੀ ਕਿ ਝੋਨੇ ਨੂੰ ਤੁਸੀਂ ਪ੍ਰਾਹੁਣੇ ਸਮਝਦੇ ਆ।
ਤੇ ਜਦੋਂ ਪ੍ਰਾਹੁਣਾ ਫਿਰ ਘਰੇ ਆ ਜਾਂਦਾ ਤੇ ਝੋਨਾ ਆਪਣਾ ਜਾਂਦਾ ਲੱਗ, ਤੇ ਫਿਰ ਉਹਦੀ ਪੂਸਾ ਪਾਛੀ ਦੇ ਵਿੱਚ ਵੀ ਮੀਟ ਲਿਆਓ, ਵੀ ਉਹ ਕਰੋ, ਜੋ ਕਰੋ, ਸਪਰੇਅ ਪਾ ਦਿਓ, ਰੇਹ ਪਾ ਦਿਓ, ਪਾਣੀ ਤਾਂ ਫਿਰ ਜਮਾਂ ਮੁੱਕਣ ਨਹੀਂ ਦੇਣਾ।
ਹੂੰ
ਜਮ ਪੈਗ ਆ ਉਹ, ਸਮਝ ਲਓ ਪੈਗ ਹੀ ਹੈ ਇੱਕ ਤਰ੍ਹਾਂ ਦਾ ਪ੍ਰਾਹੁਣੇ ਦਾ, ਝੋਨੇ ਦਾ ਪਾਣੀ।
ਹੂੰ
ਪਾਣੀ ਤਾਂ ਫਿਰ ਜੇ ਮੁੱਕ ਗਿਆ ਤਾਂ ਫਿਰ ਝੋਨਾ ਗਾਲਾਂ ਕੱਢਣ ਲੱਗ ਜਾਂਦਾ।
ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਪ੍ਰਾਹੁਣੇ ਇੱਕੋ ਜਿਹੇ ਹੁੰਦੇ ਵੀ ਜਾ ਕੇ ਉਹ ਸਹੁਰੀ ਜਾ ਕੇ ਮੀਟ ਹੀ ਖਾਂਦੇ ਤੇ।
ਦੇਖੋ, ਸਹੀ ਪ੍ਰਾਹੁਣੇ ਤਾਂ ਉਹੀ ਹੁੰਦੇ ਆ ਜਿਹੜੇ ਜਾ ਕੇ ਪੈਗ ਪੁੱਗ ਲਾ ਕੇ ਲਲਕਰੇ ਨਾ ਮਾਰਨ ਆਪਦੇ ਸਹੁਰੇ ਸਹੁਰੀ ਜਾ ਕੇ।
ਅੱਛਾ ਅੱਛਾ, ਹੁਣ ਤਾਂ ਅਗਲੇ
ਤੇ ਮੈਂ ਤਾਂ ਜਦੋਂ ਮੈਂ ਮੈਂ ਤਾਂ ਜਦੋਂ ਆਪਦੇ ਸਹੁਰੀ ਜਾਂਦਾ ਵੀ ਉਹ ਬਸ ਸਮਝ ਲਓ ਅੱਜ ਤੱਕ ਆਪਾਂ ਹੁਣ ਤਾਂ ਕੌਣ ਪੀਂਦਾ, ਹੁਣ ਵੈਸੇ ਹੀ ਨਹੀਂ ਕੋਈ ਸ਼ਰਾਬ ਸ਼ਰੂਬ ਪੀਂਦਾ। ਹੁਣ ਤਾਂ ਪ੍ਰਾਹੁਣੇ ਸਿਆਣੇ ਬਹੁਤ ਹੋ ਗਏ, ਜਿਵੇਂ ਹੁਣ ਮੈਂ ਕਿੰਨਾ ਸਿਆਣਾ, ਮੈਂ ਤਾਂ ਸਹੁਰੀ ਜਾ ਕੇ ਜਮਾਂ ਹੀ ਨਹੀਂ ਪੀਂਦਾ ਸ਼ਰਾਬ, ਤੇ ਘਰੇ ਮੈਂ ਡੱਕੇ ਹੀ ਰਹਿੰਦਾ ਸਾਰੀ ਦਿਹਾੜੀ।
ਹਾਂ, ਮਤਲਬ ਤਾਂ ਬਾਹਲੇ ਸਿਆਣੇ ਆ। ਅੱਛਾ ਅੱਛਾ, ਕੋਈ ਗੱਲ ਨਹੀਂ ਗਾਇਸ, ਤੁਹਾਨੂੰ ਦਿਖਾਵਾਂਗੇ ਵੀ ਜਿੱਦਣ ਇਹ ਡੱਕਿਆ ਹੋਇਆ ਤਾਂ।
ਸ਼ਾਮ ਤੱਕ ਸ਼ਾਮ ਤੱਕ ਸ਼ਾਮ ਤੱਕ ਮੈਂ ਬੋਤਲ ਪੀ ਜਾਂਦਾ ਇਕੱਲਾ ਹੀ। ਤੁਹਾਨੂੰ ਲੱਗਦਾ ਹੀ ਹੋਊਗਾ ਵੇਖਣ 'ਚ ਸ਼ਰਾਬੀ ਜਿਹਾ ਲੱਗਦਾ ਕਿ ਨਹੀਂ ਲੱਗਦਾ?
ਨਹੀਂ ਲੱਗਦੇ।
ਅੱਛਾ ਠੀਕ।
ਚਲੋ ਹੁਣ ਉੱਠ ਜਾਓ, ਖੇਤ ਖੂਤ ਜਾਓ।
ਤੇ ਹੁਣ ਗੱਲ ਸੁਣੋ, ਹੁਣ ਆਪਣੇ ਪ੍ਰਾਹੁਣਾ ਆਇਆ ਵਿਆ ਘਰੇ, ਝੋਨਾ ਲੱਗਾ ਵਿਆ, ਤੇ ਜਿੰਨਾ ਚਿਰ ਇਹ ਹੁਣ ਜਾਂਦਾ ਨਹੀਂ ਤੇ ਮੇਰੀਆਂ ਤਾਂ ਲੱਤਾਂ ਹੀ ਦੁਖਣਗੀਆਂ।
ਹੂੰ ਚੱਲ ਕੋਈ ਨਹੀਂ, ਹੱਲ ਕਰਦੇ ਆ।
ਤੇ ਬਸ ਹਾਲ ਹਾਲ ਇਹਦਾ ਆਹੀ ਆ, ਮਸ਼ੀਨ ਦਾ ਆਰਡਰ ਆਰਡਰ ਛੱਡੋ, ਨੱਪ ਨੁੱਪ ਦਿਆ ਕਰੋ ਬਸ।
ਅੱਜ ਆਪਾਂ ਆਰਡਰ ਕਰਦੇ ਆ ਮਸ਼ੀਨ। ਕੋਈ ਗੱਲ ਨਹੀਂ, ਉਹ ਤੁਹਾਨੂੰ ਉਦੋਂ ਹੀ ਪਤਾ ਲੱਗੂ, ਫੋਨ ਵਾਂਗੂ ਜੇ ਫੋਨ ਦਾ ਪਤਾ ਲੱਗਿਆ ਸੀ ਤਾਂ ਮਸ਼ੀਨ ਦਾ ਵੀ ਉਦੋਂ ਹੀ ਪਤਾ ਲੱਗੂ ਜਦੋਂ ਆ ਗਈ।
ਤੁਸੀਂ ਮੇਰੇ ਪੈਸੇ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ।
ਜਦੋਂ ਆ ਗਈ ਤੇ ਇਹਦੇ ਵਿੱਚ ਆਰਾਮਦਾਰੀ ਵੀ ਤੁਹਾਨੂੰ ਹੀ ਮਿਲਣੀ ਹੈ।
ਚਲੋ ਮੰਗਵਾ ਲਓ, ਫਿਰ ਦੇਖ ਲਾਂਗੇ, ਕੋਈ ਗੱਲ ਨਹੀਂ।
ਚੱਲ ਠੀਕ ਆ।
ਠੀਕ, ਓਕੇ।
ਗਾਇਸ, ਮੈਂ ਮੰਮਾ ਆਏ ਸੀਗੇ ਛੱਤ ਤੇ ਸਫਾਈ ਕਰਵਾਉਣ ਵਾਸਤੇ ਛੱਤ ਤੇ ਹੀ।
ਹਾਂਜੀ, ਮੈਂ ਕਾਫੀ ਦਿਨਾਂ ਤੋਂ ਸੋਚਦੀ ਸੀ ਕਿ ਮੈਂ ਇੱਕ ਛੱਤ ਜਾ ਕੇ ਸਾਫ਼ ਕਰਕੇ ਆਉਣੀ। ਵੈਸੇ ਤਾਂ ਸਾਫ਼ ਹੀ ਆ, ਕਿਉਂਕਿ ਥੋੜੇ ਕੁ ਦਿਨਾਂ ਬਾਅਦ ਨਾ ਝਾੜੂ ਮਾਰਨਾ ਜ਼ਰੂਰੀ ਹੁੰਦਾ ਛੱਤ ਤੇ। ਤੇ ਬਾਰਿਸ਼ ਪਈ ਕਰਕੇ ਮੈਂ ਕਿਹਾ ਚਲੋ ਆਪਾਂ ਛੱਤ ਜਿਹੜੀ ਸਾਫ਼ ਕਰੇ ਆਉਣੀ ਹੈ, ਸਾਫ਼ ਛੱਤ ਸੋਹਣੀ ਲੱਗਦੀ ਹੈ ਨਾ, ਤਾਂ ਕਰਕੇ ਆਪਾਂ ਝਾੜੂ।
ਹਾਂ, ਤੇ ਇੱਧਰਲੇ ਪਾਸੇ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਆ ਕੇ ਜਿੱਥੋਂ ਦੀ ਆਪਾਂ ਚੜ੍ਹਦੇ ਹਾਂ, ਅੱਗੇ ਥੱਲੇ ਤੱਕ ਲਾਈ ਨਹੀਂ ਅੱਧਾ ਉਹਦਾ ਬਹੁਤ ਗਹਿਰਾਈ ਆ ਥੱਲੇ, ਪਤਾ ਨਹੀਂ ਕਿੰਨੀ ਸੀੜੀਆਂ। ਹਾਂ, ਤੇ ਫਿਰ ਤੋਂ ਛੱਤ ਤੇ ਚੱਲੀਏ। ਆਹ ਟੇਬਲ ਆ, ਉਹ ਪਤਾ ਨਹੀਂ ਕੀ ਬਣਾਇਆ ਪਿਆ ਇੱਟਾਂ ਦਾ। ਅਫਸੋਸ ਥੋੜਾ ਜਿਹਾ ਟੁੱਟਿਆ ਪਿਆ, ਤੁਹਾਨੂੰ ਪਹਿਲਾਂ ਵੀ ਦੱਸਤਾ, ਚੱਕਰ ਨਹੀਂ ਆਉਂਦਾ ਮੇਰੇ ਤੋਂ ਇਕੱਲੇ ਤੋਂ।
ਇਹ ਟੇਬਲ ਅਸੀਂ ਬਣਾਇਆ ਛੱਤ ਦੇ ਉੱਪਰ ਜਦੋਂ ਅਸੀਂ ਮਿਸਤਰੀ ਲਾਏ ਸੀ ਨਾ, ਤੇ ਇਹਦੇ ਉੱਪਰ ਰੱਖੀ ਹੋਈ ਸੀ ਅਸੀਂ ਟੈਂਕੀ। ਟੈਂਕੀ ਦਾ ਆ ਜਿਹੜੀ ਚੀਜ਼ ਹੈ, ਇਹਦੇ ਤੇ ਟੈਂਕੀ ਰੱਖੀ ਹੋਈ ਸੀਗੀ। ਤੇ ਇਹ ਅਸੀਂ ਆਖਿਆ ਸੀ ਵੇਸਟ, ਤੁਹਾਨੂੰ ਪਤਾ ਹੀ ਕਿ ਮੈਂ ਜਿਹੜੀ ਚੀਜ਼ ਵੇਸਟ ਨਹੀਂ ਹੋਣ ਦਿੰਦੀ, ਕਿਤੇ ਨਾ ਕਿਤੇ ਕੰਮ ਲਿਆਉਣ ਵਾਸਤੇ ਅਸੀਂ ਇਹ ਸੋਚਿਆ ਕਿ ਅਸੀਂ ਜੇ ਕਿਤੇ ਰੱਖਤਾ ਤੇ ਫਿਰ ਇਹ ਟੁੱਟ ਜੂਗਾ, ਤਾਂ ਕਰਕੇ ਫਿਰ ਅਸੀਂ ਉੱਪਰ ਬਣਾ ਲਿਆ ਟੇਬਲ। ਜਿਵੇਂ ਮਤਲਬ ਕਿ ਕਈ ਵਾਰੀ ਮੌਸਮ ਠੰਡਾ ਹੁੰਦਾ ਜਾਂ ਛੱਤ ਤੇ ਬੈਠਣ ਨੂੰ ਦਿਲ ਕਰਦਾ, ਫਿਰ ਆਪਾਂ ਇੱਥੇ ਬੈਠ ਕੇ ਰੋਟੀ ਵਗੈਰਾ ਵੀ ਖਾ ਸਕਦੇ ਹਾਂ ਤੇ ਚੇਅਰ ਵਗੈਰਾ ਲਗਾ ਕੇ, ਤਾਂ ਕਰਕੇ।
ਸੋਹਣਾ ਬਣਿਆ ਪਿਆ ਸਰਦੀਆਂ ਵਾਸਤੇ।
ਚੱਲ ਅਰਮਾਨ ਚੱਲੀਏ ਹੁਣ, ਜਾਣਾ ਨੀ?
ਚਲੋ
ਤੂੰ ਤਾਂ ਆਰਾਮ ਨਾਲ ਪੈ ਗਿਆ। ਚੱਲੀਏ ਚੱਲੀਏ ਚੱਲ। ਸਾਫ ਸਾਫ ਸਫਾਈ ਆਪਾਂ ਕਰਤੀ ਛੱਤ ਦੀ ਤੇ ਹੁਣ ਚੱਲੀਏ।
ਚੱਲ ਝਾੜੂ ਚੱਕ ਲਾ, ਭੱਜ ਚੱਲ। ਗਾਇਸ, ਆਪਾਂ ਸਬਜੀ ਸੁਬਜੀ ਲਈ ਆ ਬਣਾ ਤੇ ਉਧਰ ਰੋਟੀ ਦੀ ਤਿਆਰੀ ਹੈ ਤੇ ਟਾਈਮ ਹੋ ਗਿਆ ਕਾਫੀ। ਇਹਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਇੱਥੇ ਹੀ ਐਂਡ ਕਰਨ ਲੱਗੇ ਆ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਸਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਇਹਦੇ ਨਾਲ ਹੀ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ।